ਜਸਤਿਨਾ ਨੂੰ ਮੈਂ ਕੀ ਕਹਿਣਾ ਚਾਹੀਦਾ ਆ ਮੇਰਾ ਨਾਮ ਡਾਕਟਰ ਅਰਣ ਬੰਸਲਾ ਹੈ ਇੱਕ ਜੁਆਇੰਟ ਪ੍ਰਸ਼ਾਸਪਲਿਸ਼ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੁਆਇੰਟ ਇੱਕ ਇਲੀਗਲ ਨਸ਼ਾ ਸ਼ਲਾਖੇ ਕੇਂਦਰ ਦੀ ਰੇਡ ਸੀ ਜਿੱਥੇ ਸਾਨੂੰ ਮਾਨ ਜੋ ਟਿੱਕੀ ਕਮਿਸ਼ਨ ਵੱਲੋਂ ਹੁਕਮ ਮਿਲਿਆ ਸੀ ਕਿ ਅਸੀਂ ਜਾ ਕੇ ਇਹ ਰੇਡ ਕਰੋ ਤੇ ਉੱਥੇ ਸਾਨੂੰ ਜਦੋਂ ਉੱਥੇ ਰੇਡ ਕੀਤੀ ਤੇ ਪਾਇਆ ਗਿਆ ਕਿ ਕਿ ਗੈਰ-ਕਾਨੂੰਨੀ ਨਸ਼ਾ ਸਟਾਕ ਕੇਂਦਰ ਚੱਲ ਰਿਹਾ ਸੀ ਤੇ ਕੋਈ ਲਾਇਸੈਂਸ ਨਹੀਂ ਹੈ ਤੇ ਇੱਥੇ ਅਸੀਂ ਅੱਗੇ ਦੇਖਿਆ ਕਿ 19 ਮਰੀਜ਼ ਸੀਗੇ ਜਿਨ੍ਹਾਂ ਵਿੱਚੋਂ ਰਾਮ ਰੀਸ ਦੇ ਇੱਕ ਬੰਦੇ ਦਾ 19ਵਾਂ ਸੀ ਉਹ ਨਸ਼ਾ ਸ਼ਰਕੇਦਰ ਚਲਾ ਸੀ ਕੇਰ ਟੈਕਰ ਸੀ ਇਹ ਨਸ਼ਾ باقی ਨਸ਼ਾ ਕਰਨ ਵਾਲੇ ਮਰੀਜ਼ ਉਹਨਾਂ ਨੂੰ ਸੀ ਇਹ ਆਪਣੀ ਸਰਕਾਰੀ ਡੀ ਹੈਬਿਟੇਸ਼ਨ ਸੈਂਟਰ ਵਿੱਚ ਸ਼ਿਫਟ ਕਰਨ ਦਾ ਗਿਆ ਹੈ ਬਾਕੀ ਅੱਗੇ ਦੀ ਅੱਗੇ ਦੀ ਕਾਰਵਾਈ ਪੁਲਿਸ ਕਰ ਰਹੀ ਹੈ ਦਵਾਈਆਂ ਕਿਤੇ ਨਹੀਂ ਦਵਾਈਆਂ ਸਰ ਕੋਈ ਅੱਗੇ ਦਵਾਈਆਂ ਕੋਈ ਨਹੀਂ ਮਿਲੀਆਂ ਉਸ ਕੈਬਿਨੇਟਸ ਮੇਰਾ ਮਿਲੀਏ ਉਹ ਅੱਗੇ ਦੇਖਦੇ ਕਿ ਕਰੇ ਕਿਵੇਂ ਟਾਈਮ ਲੱਗਦਾ ਹੈ ਸਜੋਥਨ ਅਕਸਰ ਉਸ ਲੋਕਾਂ ਦਾ ਕਾਰਵਾਈ ਲੰਗੀ ਹੋਣੇ ਦੋ ਮੇਰੀ ਜਨਸੀ ਲਗਭਗ ਦਾ ਤੱਕ ਤਰਨਜੀ ਨਿਕਲ ਚਲੋ ਓਨਰ ਕੌਣ ਹੈ ਓਨਰ ਨੇ ਨੋਟ ਕਰ ਲਿਆ ਨਾਲ ਦੇ ਬੰਦੇ ਨੂੰ ਦੱਸਿਆ ਕਿ ਉਹ ਹਲੇ ਕੋਈ ਕਿਸੇ ਨਾਲ ਮੀਡੀਆ ਚ ਕੋਈ ਕੀ ਨਹੀਂ ਦੱਸ ਸਕਦੇ ਤੱਕ ਹਲੇ ਕਾਰਵਾਈ ਚੱਲ ਨਹੀਂ ਉਸ ਨੂੰ ਸੀਲ ਹਾਂਜੀ ਜੋ ਬਿਲਡਿੰਗ ਹੈ ਉਹਨੂੰ ਸੀਲ ਕਰਨੀ ਹੈ ਇਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਸਰ ਮੈਂ ਹਾਂਜੀ ਸ਼ੱਕੀ ਗਣਤ ਨੇ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਾਈ ਨਗਰ ਦੇ ਵਿੱਚ ਜਿਹੜਾ ਹੈਗਾ ਗੈਰ ਕਾਨੂੰਨੀ ਨਸ਼ਾ ਛਡਾਊ ਜਿਹੜਾ ਹੈਗਾ ਸੈਂਟਰ ਚੱਲ ਰਿਹਾ ਹੈਗਾ ਜਿਹਦੇ ਸਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਔਰ ਹੈਲਥ ਡਿਪਾਰਟਮੈਂਟ ਦੇ ਸਾਥ ਆਪਣੀ ਡਿਪਾਰਟਮੈਂਟ ਤੇਨਾਂ ਨੇ ਜਿਹੜੀ ਸੀ ਇੱਥੇ ਜੁਆਇੰਟ ਰੇਡ ਕੀਤੀ ਹੈ ਸਾਈ ਨਗਰ ਦੇ ਵਿੱਚ ਇੱਕ ਮਕਾਨ ਦੇ ਵਿੱਚ ਜਿਹੜਾ ਸੀਗਾ ਨਸ਼ਾ ਛਡਾਊ ਸੈਂਟਰ ਚਲਾਇਆ ਹੋਇਆ ਸੀਗਾ ਜਿਨ੍ਹਾਂ ਦੇ ਪਾਸ ਕੋਈ ਕਿਸੇ ਕਿਸਮ ਦਾ ਲਾਇਸੈਂਸ ਵਗੈਰਾ ਕੋਈ ਸੀਗਾ ਜਦੋਂ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਸੀ ਸਾਨੂੰ 18 ਬੰਦੇ ਜਿਹੜੇ ਡਰਕ ਮਾਚ ਸੀਗੇ ਜਿਹੜੇ ਉਹ ਸਾਡੇ ਕੋਲੇ ਜਿਹੜੇ ਜਿਹੜੇ ਤੋਂ ਨਸ਼ਾ ਛਡਾਉਣ ਦੇ ਲਈ ਇੱਥੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਔਰ ਸਾਨੂੰ ਜਿਹੜਾ ਇੱਥੋਂ 870 ਕੈਪਸੂਲ ਔਰ ਗੋਲੀਆਂ ਜੋ ਲੂਜ਼ ਮਿਲ ਗਏ ਨੇ ਗੋਲੀਆਂ ਮਿਲ ਗਈਆਂ ਨੇ ਉਹ ਸਾਰੀਆਂ ਜਿਹੜੇ ਸੀ ਲੜਕੇ ਨੌਜਵਾਨ ਜਿਹੜੇ ਪਲੇਸ ਇਨੋਂ ਅਸੀਂ ਜਿਹੜਾ ਹੈਲਥ ਡਿਪਾਰਟਮੈਂਟ ਦੇ ਹੈਲਪ ਦੇ ਨਾਲ ਜਿਹੜੇ ਸਾਡੇ ਡਿਡਿਕਸ਼ਨ ਸੈਂਟਰ ਦੇ ਵਿੱਚ ਉਹਨੂੰ ਸ਼ਿਫਟ ਕਰਾ ਦਿੱਤਾ ਹੈਗਾ ਤੇ ਜਿਹੜੀਆਂ ਸਾਨੂੰ ਗੋਲੀਆਂ ਤੇ ਕੈਪਸੂਲ ਮਿਲੇ ਆ ਉਹਨਾਂ ਦਾ ਸਹੀ ਪੁਲੰਦਾ ਤਿਆਰ ਕਰਕੇ ਜਿਹੜਾ ਹੈ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰ ਦਿੱਤਾ ਜਾਏਗਾ ਜਿਸ ਤਰ੍ਹਾਂ ਦੇ ਸਾਨੂੰ ਉਹਦੇ ਸਬੰਧ ਵਿੱਚ ਹੈਲਥ ਡਿਪਾਰਟਮੈਂਟ ਰ ਸਰ ਕਿੰਨੀ ਕਿਤੇ ਦੇਰ ਤੋਂ ਲਾਇਆ ਯਾਰ ਪਤਾ ਨਹੀਂ ਕਿ ਇਹਦੇ ਬਾਰੇ ਜਿਹੜਾ ਹੈਗਾਗਾ ਜਸਵਿੰਦਰ ਸਿੰਘ ਤੇ ਮਨਿੰਦਰ ਸਿੰਘ ਨਾਂ ਦੇ ਦੋ ਬੰਦੇ ਆ ਜਿਹੜੇ ਇਸ ਨੂੰ ਚਲਾ ਰਹੇ ਆ ਕਿ ਜਿਹੜੇ ਉਹਨਾਂ ਦੇ ਅਰੈਸਟ ਕਰਨ ਤੇ ਕਾਫੀ ਜਿਹੜੇ ਤੱਤ ਉਹਨਾਂ ਦੇ ਅਰੈਸਟ ਕਰਨ ਤੋਂ ਸਾਹਮਣੇ ਆਉਣਗੇ ਜਿਹੜੀ ਹੁਣ ਜਿਹੜੀ ਗੋਲੀ ਜਿਹੜੀ ਕਤਲ ਕੀਤੀ ਐਸ ਜੋ ਨੌਜਵਾਨ ਫੜੇ ਆ ਉਹਨਾਂ ਤੋਂ ਪਤਾ ਲੱਗਿਆ ਕਿ ਇੱਕ ਮਹੀਨੇ ਤੋਂ ਜਿਹੜਾ ਹੈਗਾ ਇਥੇ ਉਹ ਐਡਮਿਟ ਨੇਗੇ ਤੇ ਇਥੇ ਇਹਨਾਂ ਦੇ ਇੱਕ ਮਹੀਨੇ ਦੇ ਸੈਂਟਰ ਚੱਲਣਾ ਹੁੰਦਾ ਨਹੀਂ ਫਿਲਹਾਲ ਹਜੇ ਕੋਈ ਰਸਤੇ ਵਿੱਚ ਨਹੀਂ ਲਿਆ ਅਸੀਂ ਜਿਹੜਾ ਹੈਗਾ ਜੇ ਸਾਰੀ ਇਹਦੀ ਇਨਕੁਆਰੀ ਕਰ ਰਹੇ ਹਾਂ ਇਨਕੁਆਰੀ ਜੇ ਦੇ ਮਤਲਬ ਕੋ ਜੋ ਕਾਨੂੰਨ ਅਨਸਾਰ ਹੋਏਗਾ ਇਸ ਕਰਕੇ ਜਿਹੜੇ ਗੁੰਡੇ ਰੱਖੇ ਆ ਕਿੰਨੇ ਕੇ ਪੈਸੇ ਲੇ ਗਏ ਤੁਹਾਨੂੰ ਜਾਣ ਕਰਾ ਮੰਨਾਈ ਉਹਦੇ ਵੇਲੇ ਜਦੋਂ ਉਹਨਾਂ ਬੰਦੇ ਨੂੰ ਅਸੀਂ ਫੜਾਂਗੇ ਜਾਂ ਉਹਨਾਂ ਦੇ ਬਾਰੇ ਕੋਈ ਕਾਰਵਾਈ ਕਰਾਂਗੇ ਉਹਨਾਂ ਨੂੰ ਪੁੱਛ ਕੇ ਛੇ ਕਰਾਂਗੇ ਤਦ ਹੀ ਇਹ ਗੱਲ ਸਾਹਮਣੇ ਆਊਗੀ ਕਿ ਉਹਨਾਂ ਤੋਂ ਕਿੰਨੇ ਪੈਸੇ ਜਿਹੜੇ ਸਿੱਲੇ ਜਾਂਦੇ ਆ। ਦੇਖਦੇ ਆ ਜੀ ਜੋ ਅੱਗੇ ਮਕਾਨ ਕਿਸਤਾਗਾ ਦੀ ਵਾਰੀ ਜਿਹੜੀ ਹੈਗੀ ਟੈਕਸ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੀ ਤੁਰੰਤ ਸਾਹਮਣੇ ਆਊਗੀ। ਕਾਰਵਾਈ ਕੰ ਬੀਚ ਹੋਈ ਗਈ ਸੀ ਨੂੰ ਕੰਪਲੀਟ ਕਰ ਲੈ ਹਲੇ ਨਾ ਹਲੇ ਨਾ ਨੋਟ ਕਰਨਾ ਦੇਖੋ ਸ਼ਰਪਚਾਤ ਉਹ ਕਰੋ ਪੇਸ਼ੈਂਟ ਦੀ ਡੀਡੀ ਪੇਸ਼ੈਂਟ ਰੋ 18 ਮੀਨੀ ਆਪ ਉਹ ਅੱਗੇ ਰਹਿਣਗੇ ਹੋਰਗੇ ਇੰਤਜ਼ਾਰ ਹੀ ਪਾਗੀ ਉਹ ਕਿਹੜਾ ਪਾਣੀ ਚਲਾ ਤਵੀ ਰਹਿ ਇਸ ਸਾਈਟ ਦੇ ਸੇ ਸੋ ਬੋਸ ਰੋਸ ਤਾਂ ਜਿਹੜਾ ਅੰਦੀ ਕੋ ਵੀ ਅੰਦੀ ਕੋ ਤਰਾਏ ਕਰਾਏ ਤਰਾਏ ਔਰ ਉਧਰ ਵੀ ਦੇਖੋ ਬਗੜਾ ਬਗੜਾ ਇੱਕ ਬੁਰਾ ਹੈ ਨਾ ਬੁਰਾ ਹੈ ਆਪਣਾ ਨਹੀਂ